ਗੁਰੂ ਨਾਨਕ ਸਾਹਿਬ ਦੇ ਘਰ ਨੇ ਅਸੀਸਾਂ ਦਿੱਤੀਆਂ, ਭਲੋ ਭਲੋ ਰੇ ਕੀਰਤਨੀਆਂ, ਭਲਾ ਭਲਾ ਹੋਵੇ ਤੁਹਾਡਾ। ਕਿਉਂ? ਕਿਉਂਕਿ ਤੁਸਾਂ ਅਕਾਲ ਪੁਰਖ ਵਾਹਿਗੁਰੂ ਦੀ ਕੀਰਤੀ ਕੀਤੀ ਹੈ, ਤੁਸਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਕੀਰਤੀ ਗਾਈ ਹੈ। ਅੱਜ ਮਾਨ ਸਨਮਾਨ ਇੰਨਾ ਨਹੀਂ ਦਿੱਤਾ ਜਾਂਦਾ। ਇੱਥੇ ਆਰਕੈਸਟਰਾਂ ਦੇ ਉੱਪਰੋਂ ਤਾਂ ਪੈਸੇ ਵਾਰੇ ਜਾਂਦੇ ਆ, ਲੱਖਾਂ ਨੋਟ ਸੁੱਟੇ ਜਾਂਦੇ ਆ ਗਾਉਣ ਵਾਲੀਆਂ ਦੇ ਉੱਤੋਂ, ਪਰ ਜਿਹੜੇ ਗੁਰੂ ਕੇ ਕੀਰਤਨੀਏ ਕੀਰਤਨ ਕਰਨ ਆਉਂਦੇ ਆ, ਉਹਨਾਂ ਨੂੰ ਗੁਰਮੁਖੋ ਇੰਨਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਵਾਧੂ ਸਮਝਿਆ ਜਾਂਦਾ ਹੈ। ਪਰ ਫਾਲਤੂ ਗੰਦ ਗਾਉਣ ਵਾਲਿਆਂ ਦੇ ਉੱਤੋਂ ਦੀ ਨੋਟ ਵਾਰ ਦਿੱਤੇ ਜਾਂਦੇ ਆ। ਜਿਹੜੇ ਰੱਬ ਦਾ ਨਾਂ ਲੈਂਦੇ ਆ ਉਹਨਾਂ ਦਾ ਸਨਮਾਨ ਨਹੀਂ, ਪਰ ਜਿਹੜੇ ਰੱਬ ਨਾਲੋਂ ਤੋੜਦੇ ਆ ਲੋਕ ਉਹਨਾਂ ਨੂੰ ਰਜਾ ਦਿੰਦੇ ਆ। ਰੱਬ ਨਾਲੋਂ ਤੋੜਨ ਵਾਲੇ ਕਲਯੁਗ ਦੀਆਂ ਫੌਜਾਂ ਦਾ ਸਨਮਾਨ ਹੈ, ਪਰ ਗੁਰੂ ਨਾਨਕ ਦੀਆਂ ਫੌਜਾਂ ਦਾ ਸਨਮਾਨ ਕਰਕੇ ਅਸੀਂ ਰਾਜੀ ਨਹੀਂ ਹਾਂ। ਇਹ ਵੀ ਸੱਚ ਹੈ।